ਹੋਈ ਕਿ ਇਹ ਬਹੁਤ ਕਰਨੀ ਵਾਲਾ ਸਾਧੂ ਹੈ ਤੇ ਲੋਕ ਦੂਰੋਂ ਨੇੜਿਓਂ ਉਹਦੇ ਕੋਲ ਚੱਲ ਕੇ ਆਉਣ ਲੱਗ ਪਏ। ਜਦੋਂ ਉਹਦੇ ਕੋਲੇ ਆਏ ਨੇ, ਉਹ ਕਿਸੇ ਨਾ ਕਿਸੇ ਨੂੰ ਨਾਮਦਾਨ ਦਿੰਦਾ ਏ, ਕਿਸੇ ਤੋਂ ਸੇਵਾ ਲੈਂਦਾ ਏ ਤੇ ਉਹਦਾ ਵਧੀਆ ਪਿੰਡ ਦੇ ਵਿੱਚ ਪ੍ਰਭਾਵ ਪੈ ਗਿਆ। ਇੱਕ ਦਿਨ ਕਿਸੇ ਬੀਬੀ ਦੇ ਮਨ ਦੇ ਵਿੱਚ ਖਿਆਲ ਆਇਆ, ਕਿਉਂ ਨਾ ਮੈਂ ਵੀ ਜਾ ਕੇ ਬਾਬਾ ਜੀ ਦੇ ਕੋਲੋਂ ਨਾਮ ਮੰਤਰ ਲਵਾਂ ਤੇ ਮੈਨੂੰ ਵੀ ਰੱਬ ਦਾ ਮਿਲਾਪ ਹੋ ਜਾਵੇ। ਉਹ ਵੀ ਕਹਿੰਦੇ ਨਹਾ ਧੋ ਕੇ ਚੰਗੇ ਚੰਗੇ ਕੱਪੜੇ ਪਾ ਕੇ ਪਹੁੰਚ ਗਈ ਬਾਬਾ ਜੀ ਦੇ ਕੋਲ। ਜਾ ਕੇ ਨਮਸਕਾਰ ਕਰਕੇ ਕਹਿਣ ਲੱਗੀ, ਬਾਬਾ ਜੀ ਮੈਨੂੰ ਵੀ ਨਾਮਦਾਨ ਦਿਓ, ਮੈਂ ਪਰਮਾਤਮਾ ਦਾ ਸਿਮਰਨ ਕਰਕੇ ਮਿਲਾਪ ਕਰਨਾ ਹੈ। ਤੇ ਸਾਧੂ ਨੇ ਕਿਹਾ, ਇਹ ਜਨਾਨੀਆਂ ਦਾ ਕੰਮ ਨਹੀਂ, ਔਰਤਾਂ ਦਾ ਕੰਮ ਨਹੀਂ, ਤੂੰ ਜਾ ਜਾ ਕੇ ਆਪਣੇ ਘਰ ਪਰਿਵਾਰ ਦੀ ਸੇਵਾ ਕਰ, ਤੇਰਾ ਇਹੀ ਸਭ ਕੁਝ ਹੈ। ਪਰ ਉਹ ਪਿੱਛੇ ਪੈ ਗਈ। ਉਹ ਅਗਲੇ ਦਿਨ ਫੇਰ ਆ ਗਈ। ਜਦੋਂ ਵਾਰ-ਵਾਰ ਆਉਣ ਲੱਗ ਪਈ ਤੇ ਇੱਕ ਦਿਨ ਕਹਿੰਦੇ ਬਾਬਾ ਜੀ ਨੇ ਖਹਿੜਾ ਛਡਾਉਣ ਵਾਸਤੇ ਉਹਨੂੰ ਕਹਿ ਦਿੱਤਾ, ਜਾ ਘਰੇ ਜਾ ਕੇ ਨਰੈਣ ਨਰੈਣ ਜਪਿਆ ਕਰ। ਉਹ ਬੜੀ ਖੁਸ਼ੀ-ਖੁਸ਼ੀ ਗਈ ਤੇ ਦੂਸਰੀ ਸਵੇਰ ਸਵੇਰ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਦੋਂ ਉਹ ਸਿਮਰਨ ਕਰਨ ਲੱਗੀ ਤੇ ਉਹਨੂੰ ਚੇਤਾ ਆਇਆ, ਨਰੈਣ ਸਿੰਘ ਤੇ ਮੇਰੇ ਘਰ ਦੇ ਦਾ ਨਾਂ ਹੈ, ਜੇ ਮੈਂ ਨਰੈਣ ਨਰੈਣ ਉੱਚੀ ਉੱਚੀ ਬੋਲਾਂਗੀ ਤੇ ਲੋਕਾਂ ਨੇ ਕਹਿਣਾ ਇਹ ਘਰ ਵਾਲੇ ਦਾ ਨਾਮ ਲਈ ਜਾਂਦੀ ਹੈ। ਤੇ ਉਹਨੇ ਫਿਰ ਇੱਕ ਸਕੀਮ ਲਾਈ, ਉਹਨੇ ਮੁੰਨੇ ਦਾ ਬਾਪੂ ਕਹਿਣਾ ਸ਼ੁਰੂ ਕਰ ਦਿੱਤਾ। ਉਹਦਾ ਪੁੱਤਰ ਹੀ ਜਿਹੜਾ ਉਹਨੂੰ ਮੁੰਨਾ ਕਹਿੰਦੀ ਸੀ, ਤੇ ਮੁੰਨੇ ਦਾ ਬਾਪੂ ਭਾਵ ਨਰੈਣ। ਉਹ ਮੁੰਨੇ ਦਾ ਬਾਪੂ ਮੁੰਨੇ ਦਾ ਬਾਪੂ ਕਰਕੇ ਸਿਮਰਨ ਕਰਦੀ ਰਹੀ ਤੇ ਮਨ ਦੇ ਵਿੱਚ ਉਹਦੇ ਚੱਲਦਾ ਰਿਹਾ ਨਰੈਣ ਨਰੈਣ ਨਰੈਣ। ਕਹਿੰਦੇ ਇੱਕ ਦਿਨ ਐਸੀ ਕਿਰਪਾ ਹੋਈ ਕਿ ਉਹਨੂੰ ਰੱਬ ਦੇ ਦਰਸ਼ਨ ਹੋ ਗਏ, ਉਹਨੂੰ ਅੰਦਰੋਂ ਅਨੁਭਵ ਹੋ ਗਿਆ ਤੇ ਸਾਰੇ ਪਿੰਡ ਦੇ ਵਿੱਚ ਉਹਦੀ ਇਹ ਚਰਚਾ ਹੋਣ ਲੱਗ ਗਈ ਕਿ ਫਲਾਨੀ ਔਰਤ ਰੱਬ ਦੇ ਨਾਲ ਮਿਲਾਪ ਕਰ ਗਈ ਹੈ। ਜਦੋਂ ਕਿਸੇ ਨੇ ਆ ਕੇ ਉਹ ਸਾਧੂ ਨੂੰ ਦੱਸਿਆ, ਕਹਿਣ ਲੱਗੇ, ਸਾਧੂ ਜੀ ਤੁਹਾਡਾ ਦਿੱਤਾ ਹੋਇਆ ਨਾਮ ਸਿਮਰਨ ਕਰਕੇ ਫਲਾਨੀ ਬੀਬੀ ਰੱਬ ਦੇ ਨਾਲ ਮਿਲਾਪ ਕਰ ਗਈ। ਤੇ ਹੁਣ ਸਾਧੂ ਇੱਕਦਮ ਕਲਪਿਆ ਹੋਇਆ ਬੋਲਿਆ, ਕਹਿਣ ਲੱਗਾ, ਉਹ ਰੱਬਾ, ਇਹ ਤੇਰੇ ਘਰ ਦਾ ਕਿਹੜਾ ਨਿਆਂ ਹੈ, ਮੈਂ ਸਭ ਕੁਝ ਛੱਡ ਛਡਾ ਕੇ ਵੀ ਹਜੇ ਤੱਕ ਤੇਰੇ ਦਰਸ਼ਨ ਨਹੀਂ ਕਰ ਸਕਿਆ ਤੇ ਆਹ ਮੁੰਨੇ ਦਾ ਬਾਪੂ ਕਹਿ ਕੇ ਹੀ ਪਾ ਗਈ ਹੈ, ਇਹ ਕਿਹੋ ਜਿਹਾ ਨਿਆਂ ਹੈ? ਤੇ ਬਾਣੀ ਕਹਿੰਦੀ ਹੈ ਪ੍ਰਮਾਤਮਾ ਦੇ ਦਰਸ਼ਨ ਹੁੰਦੇ ਨੇ, ਨਿਵਣ ਸੋ ਅੱਖਰ ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤਰੇ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਪਾਤਸ਼ਾਹ ਬਾਬਾ ਫਰੀਦ ਜੀ ਕਹਿੰਦੇ ਨੇ, ਪਿਆਰਿਆ ਨਿਵਣਾ ਸਿੱਖ ਲੈ, ਸਹਾਰਨਾ ਸਿੱਖ ਲੈ, ਤੇ ਮਿੱਠਾ ਬੋਲਣਾ ਸਿੱਖ ਲੈ। ਜਦੋਂ ਇਹ ਤਿੰਨ ਚੀਜ਼ਾਂ ਤੇਰੇ ਕੋਲੇ ਆ ਗਈਆਂ, ਫਿਰ ਰੱਬ ਤੇਰੇ ਹਿਰਦੇ ਦੇ ਵਿੱਚੋਂ ਪ੍ਰਗਟ ਹੋ ਜਾਏਗਾ। ਨਿਵਣ ਸੋ ਅੱਖਰ, ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸਕਾਰ, ਤਾਂ ਵਸ ਆਵੇ ਕੰਤ। ਪਾਤਸ਼ਾਹ ਕਹਿੰਦੇ ਇਦਾਂ ਕੰਤ ਵਸ ਦੇ ਵਿੱਚ ਆਉਂਦਾ ਏ। ਉਹਨੇ ਛੱਡਿਆ ਕੁਝ ਨਹੀਂ, ਉਹਨੇ ਸਿਮਰਨ ਕਰਕੇ, ਸਹਾਰ ਕੇ, ਨਿਵ ਕੇ ਤੇ ਮਿੱਠਾ ਬੋਲ ਕੇ ਪ੍ਰਾਪਤ ਕਰ ਲਿਆ। ਤੂੰ ਇਸ ਹੰਕਾਰ ਨੂੰ ਲਈ ਫਿਰਦਾ ਏ ਕਿ ਮੈਂ ਬਹੁਤ ਕੁਝ ਛੱਡ ਕੇ ਆਇਆ ਹਾਂ, ਪਰ ਤੂੰ ਨਿਵਣਾ ਨਹੀਂ ਸਿੱਖਿਆ, ਸਹਾਰਨਾ ਨਹੀਂ ਸਿੱਖਿਆ ਤੇ ਅੰਦਰ ਮਿਠਾਸ ਨਹੀਂ ਲਿਆਂਦੀ, ਇਸ ਕਰਕੇ ਤੂੰ ਵਿਛੜ ਗਿਆ ਤੇ ਉਹ ਪ੍ਰਮਾਤਮਾ ਨੂੰ ਪਾ ਗਈ। ਸੋ ਕਈ ਵਾਰ ਇਦਾਂ ਹੀ ਹੁੰਦਾ ਹੈ, ਜਿਨ੍ਹਾਂ ਦਾ ਜ਼ਿਆਦਾ ਰੌਲਾ ਹੋਵੇ ਕਿ ਇਹ ਪੁੱਜੇ ਹੋਏ ਨੇ, ਉਹਨਾਂ ਦੇ ਪੁੱਜਿਆਂ ਦੀ ਹਰਕਤ ਜਦੋਂ ਅਖਬਾਰਾਂ ਦੇ ਵਿੱਚ ਆ ਜਾਂਦੀ ਹੈ, ਨੈੱਟ ਤੇ ਆ ਜਾਂਦੀ ਹੈ, ਤੇ ਫਿਰ ਉਹਨਾਂ ਦੇ ਚੇਲੇ ਮੂੰਹ ਛੁਪਾਉਂਦੇ ਫਿਰਦੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਰਧਾ ਭਾਵਨਾ ਦੇ ਨਾਲ ਉਹਨੂੰ ਯਾਦ ਕਰੀਏ ਤੇ ਆਪਣੇ ਜੀਵਨ ਦੇ ਅੰਦਰ ਸੱਚ ਨੂੰ ਵਸਾ ਕੇ ਆਪਣੇ ਜੀਵਨ।